ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰਾਂ ਸੌ ਉਣਾਸੀ ਅੰਗ ਤੇ ਸੁਸ਼ੋਭਿਤ ਸ਼ਲੋਕ ਮਹਿਲਾ ਪਹਿਲਾ, Vaid Bulaya Vaidegi ਪਕੜ ਢੰਡੋਲੇ ਬਾਂਹ, ਤੇ ਇਸ ਵਿੱਚ ਅੰਤਰੇ ਵਜੋਂ ਮਹਿਲਾ ਦੂਜਾ ਵਿੱਚ ਵੈਦਾ ਵੈਦ ਸੁਵੈਦ ਤੋਂ ਪਹਿਲਾ ਰੋਗ ਪਛਾਣ, ਤੇ ਇਸ ਨੂੰ ਆਪਾਂ ਗਾਇਨ ਕਰਾਂਗੇ ਦਾਦਰਾ ਤਾਲ ਤੇ, ਤੇ ਬਹੁਤ ਹੀ ਮਿੱਠੀ ਧੁਨ ਹੈ, ਆਪ ਜੀ ਨੇ ਜ਼ਰੂਰ ਸਰਵਣ ਕੀਤੀ ਹੋਵੇਗੀ। ਤੇ ਹੁਣ ਆਪਾਂ ਪਹਿਲਾਂ ਇੱਕ ਸਥਾਈ ਤੇ ਅੰਤਰਾ ਇਸ ਸ਼ਬਦ ਦਾ ਗਾਇਨ ਕਰਾਂਗੇ ਵੀਰਾਂ ਦੇ ਸਕੇਲ ਤੇ ਪਹਿਲੇ ਕਾਲੇ ਵਿੱਚ, ਤੇ ਫਿਰ ਸਿੱਖਾਂਗੇ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Vaid Bulaya Vaidegi ਪਕੜ ਢੰਡੋਲੇ ਬਾਹ, Vaid Bulaya Vaidegi ਪਕੜ ਢੰਡੋਲੇ ਬਾਹ, ਭੋਲਾ ਵੈਦ ਨਾ ਜਾਣਹੀ ਕਰਕ ਕਲੇਜੇ ਮਾਹੇ, ਭੋਲਾ ਵੈਦ ਨਾ ਜਾਣਹੀ ਕਰਕ ਕਲੇਜੇ ਮਾਹੇ, Vaid Bulaya Vaidegi ਪਕੜ ਢੰਡੋਲੇ ਬਾਹ, Vaid Bulaya Vaidegi ਪਕੜ ਢੰਡੋਲੇ ਬਾਹ। ਵੈਦਾ ਵੈਦ ਸੋ ਵੈਦ ਤੂੰ ਪਹਿਲਾ ਰੋਗ ਪਛਾਣ, ਵੈਦਾ ਸੋ ਵੈਦ ਤੂੰ ਪਹਿਲਾ ਰੋਗ ਪਛਾਣ। ਐਸਾ ਦਾਰੂ ਲੋੜ ਲੋ ਜਿਤ ਵੰਜੈ ਰੋਗਾ ਕਾਣ। ਐਸਾ ਦਾਰੂ ਲੋੜ ਲੋ ਜਿਤ ਵੰਜੈ ਰੋਗਾ ਕਾਣ। ਵੈਦ ਨ ਜਾਣਹੀ ਗਰਕ ਕਲੇਜੇ ਮਾਹੇ। ਭੋਲਾ ਵੈਦ ਨ ਜਾਣਹੀ ਗਰਕ ਕਲੇਜੇ ਮਾਹੇ। Vaid Bulaya Vaidegi Pakad Dhandole Banh। Vaid Bulaya Vaidegi Pakad Dhandole Banh। Pakad Dhandole Banh। Pakad Dhandole Banh। ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। Vaid Bulaya Vaidegi, Vaid Bulaya ਗਾ ਰੇ ਸਾ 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 ਰੇ Vaidegi ਨੀ ਨੀ ਸਾ ਰੇ ਸਾ ਰੇ। Vaid Bulaya Vaidegi Pakad Dhandole Banh। Pakad Dhandole Banh। ਰੇ ਮ ਮ ਪ ਗ ਰੇ ਰੇ ਸਾ ਸਾ। Pakad Dhandole Banh। ਫਿਰ ਅੱਗੇ ਇੱਥੇ ਸ਼ੁੱਧ ਗਾ ਲੱਗੇਗਾ। ਭੋਲਾ ਵੈਦ ਨ ਜਾਣਹੀ ਗਾ ਗਾ।
ਰੇ ਗਾ ਰੇ ਸਾ ਰੇ ਗ ਮ ਗ ਮ ਪੋਲਾ ਵੈਦ ਨ ਗਾ ਗਾ ਰੇ ਗਾ ਸਾ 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 ਰੇ ਗ ਮ ਗ ਮ ਜਾਣਹੀ ਪੋਲਾ ਵੈਦ ਨ ਜਾਣਹੀ ਕਰਕ ਕਲੇਜੇ ਮਾਹ ਕਰਕ ਕਲੇਜੇ ਰੇ ਮਮ ਪ ਨੀ ਧ ਪ ਕਰਕ ਕਲੇਜੇ ਮਾਹੇ ਗਾ ਰੇ ਗਾ ਗ ਰੇ ਸਾ ਮਾਹੇ ਗਾ ਰੇ ਸਾ। ਟਾਈਮਿੰਗ ਦੇ ਹਿਸਾਬ ਨਾਲ ਗਾ ਗਾ ਰੇ ਸਾ, ਗਾ ਤੇ ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਰਿਹਾ ਹੈ। ਤੇ ਇਸ ਤੋਂ ਬਾਅਦ ਅੰਤਰਾ। ਵੈਦਾ ਵੈਦ ਵੈਦਾ ਵੈਦ ਸਾ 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 ਨੀ ਧ ਪ ਪ ਸੋ ਵੈਦ ਤੂੰ ਪ ਪ ਧ ਮ ਪ ਪ ਧ ਸੋ ਵੈਦ ਤੂੰ ਪਹਿਲਾ ਰੋਗ ਪਛਾਣ ਧਾ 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 ਸਾ ਧਾ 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 ਸਾ ਨੀ ਧਾ ਧ ਪ ਪ ਪਹਿਲਾ ਰੋਗ ਪਛਾਣ। ਸੇਮ ਇਸੇ ਤਰੀਕੇ ਨਾਲ। ਐਸਾ ਦਾਰੂ ਲੋੜ ਲੋ ਜਿਤ ਵੰਗੈ ਰੋਗਾ ਕਾਣ, ਜਿਤ ਵੰਗੈ ਰੋਗਾ ਕਾਣ। ਨੀ ਨੀ ਦਾ ਸਾ ਨੀ ਦਾ ਦਾ ਪਾ ਪਾ। ਜਿਤ ਵੰਜੈ ਜਿਤ ਵੰਜੈ ਰੋਗਾ ਕਾਣ। ਤੇ ਇਸ ਦੇ ਨਾਲ ਜੋੜ ਦੇਣਾ ਹੈ ਸਥਾਈ ਦਾ ਸੈਕਿੰਡ ਸਟੈਪ। ਭੋਲਾ ਵੈਦ ਨਾ ਜਾਣਈ ਕਰਖ ਕਲੇਜੇ ਮਾਹੇ। ਤੇ ਇਸੇ ਤਰੀਕੇ ਨਾਲ ਸਾਰੇ ਸ਼ਬਦ ਨੂੰ ਗਾਇਨ ਕੀਤਾ ਜਾਣਾ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।